ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ YouTube channel Singh dairy farm Tarn Taran ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ, ਐਡਰੈਸ ਇੱਕ ਵਾਰੀ ਵੀਰ ਦਾ ਜਰੂਰ ਕਨਫਰਮ ਕਰ ਲਿਓ। ਪਿੰਡ ਦੋਸਤੋ ਵੀਰ ਦਾ ਬਹਿਲਾ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਪ੍ਰਗਟ ਵੀਰ ਦੇ ਫਾਰਮ ਤੇ ਅੱਜ ਆਪਾਂ ਪਹੁੰਚੇ ਆ ਵੀਡੀਓ ਬਣਾਉਣ। ਦੋ ਗਾਵਾਂ ਦੋਸਤੋ ਤੁਹਾਨੂੰ ਦਿਖਾਵਾਂਗੇ ਤੇ ਦੋਵੇਂ ਗਾਵਾਂ ਦੋਸਤੋ ਤੋਕੜ ਗੱਬਣ, ਚੈੱਕ ਪਾਸ ਕਨਫਰਮ ਆ। ਡਿਟੇਲ ਆਪਾਂ ਇਹਨਾਂ ਦੋਵਾਂ ਗਾਵਾਂ ਦੀ ਵੀਰ ਦੇ ਕੋਲੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰ ਲਾਂਗੇ। ਉਸ ਤੋਂ ਪਹਿਲਾਂ ਬੇਨਤੀ ਹੈ, ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਹੈ, ਪਸ਼ੂ ਦੀ ਨਿਰਖ ਪਰਖ ਜਿਹੜੀ ਕਰਨੀ ਹੈ ਦੋਸਤੋ, ਤੁਸੀਂ ਆਪ ਆ ਕੇ ਕਰਨੀ ਹੁੰਦੀ ਹੈ। ਆਪਣਾ ਹੱਕ ਸਮਝ ਕੇ, ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ ਤਾਂ ਕਿ ਬਾਅਦ ਵਿੱਚ ਕੋਈ ਉਲਾਂਭੇ ਵਾਲੀ ਗੱਲ ਨਾ ਹੋਵੇ। ਆਓ ਕਰੀਏ ਵੀਰ ਨਾਲ ਗੱਲਬਾਤ, ਡਿਟੇਲ ਆਪਾਂ ਇਹਨਾਂ ਦੋਵਾਂ ਗਾਵਾਂ ਦੀ ਵੀਰ ਦੇ ਕੋਲੋਂ ਪੁੱਛ ਲੈਂਦੇ ਹਾਂ ਜੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀ, ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਜੀ?
ਵਧੀਆ ਜੀ, ਵਧੀਆ।
ਐਡਰੈਸ ਬੋਲ ਦਈਏ ਆਪਾਂ।
ਪਿੰਡ ਬਹਿਲਾ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਤਰਨਤਾਰਨ ਜੀ।
ਹਾਂਜੀ।
ਫੋਨ ਨੰਬਰ ਹੈਗਾ ਸਤਾਸੀ ਦੋ ਅੱਸੀ ਤਿਹੱਤਰ ਪੰਜ ਸਤਾਨਵੇਂ।
ਠੀਕ ਹੈ ਜੀ। ਨਾਮ?
ਨਾਮ ਪ੍ਰਗਟ ਸਿੰਘ, ਪਿੰਡ ਬਹਿਲਾ।
ਠੀਕ ਹੈ ਜੀ।
ਹਾਂਜੀ।
ਦੋ ਗਾਵਾਂ ਦੋਵੇਂ ਤੋਕੜ ਗੱਬਣ, ਕਨਫਰਮ ਹੈ ਨਾ?
ਤੋਕੜ ਗੱਬਣ ਜੀ। ਕਨਫਰਮ। ਉਹ ਪੰਜਵਾਂ ਜਾਣ ਡਿਆ ਉਹਨੂੰ, ਇਹਨੂੰ ਤੀਜਾ ਜਾਣ ਡਿਆ।
ਅੱਛਾ ਜੀ। ਠੀਕ ਹੈ ਜੀ।
ਹਾਂਜੀ।
ਠੀਕ ਹੈ, ਤੇ ਆਪਾਂ ਸ਼ੁਰੂ ਕਰ ਲਈਏ ਇਸ ਗਾਂ ਤੋਂ ਪਹਿਲਾਂ।
ਹਾਂਜੀ ਹਾਂਜੀ।
ਇਹਦੇ ਥੱਲੇ ਹੁਣ ਦੁੱਧ ਕਿੰਨਾ?
ਦੁੱਧ ਪੰਜ ਕਿਲੋ, ਸਾਢੇ ਪੰਜ ਕਿਲੋ ਜਿਹੜਾ ਸਹੀ ਆ, ਛੇ ਤੋਂ ਅੰਦਰ ਆ।
ਅੱਛਾ ਜੀ। ਠੀਕ ਹੈ ਜੀ। ਤੇ ਸੂਆ ਕਿੰਨਵਾਂ ਸੂਈ ਹੈ ਤੇ ਕਿੰਨੇ ਸੂਏ ਤੇ ਗੱਭਣ?
ਹਾਂਜੀ ਤੇ ਸੂਆ ਪਹਿਲਾ ਸੂਆ ਸੂਈ ਆ, ਦੂਜੇ ਸੂਏ ਨੂੰ ਗੱਭਣਿਆ ਗਾੜੀ।
ਠੀਕ ਹੈ ਜੀ। ਤਿੰਨਾਂ ਮਹੀਨੇ ਦੀ ਕਨਫਰਮ ਹੈ ਨਾ ਆਪਣੀ?
ਹਾਂਜੀ। ਤਿੰਨਾਂ ਮਹੀਨਿਆਂ ਦੀ, ਤੀਜਾ ਤੀਜਾ ਜਾਣ ਡਿਆ।
ਤੀਜਾ ਜਾਣ ਡਿਆ।
ਹਾਂਜੀ, ਚੈੱਕ ਕਰਾਈ ਆ।
ਠੀਕ ਹੈ ਜੀ।
ਹਾਂਜੀ।
ਕੱਢੀਏ ਬਾਹਰ ਨੂੰ।
ਲਓ ਜੀ।
ਦੋਸਤੋ, ਤੀਜਾ ਮਹੀਨਾ ਜਾਣ ਡਿਆ ਜਿਹਨੂੰ, ਦੁੱਧ ਪੰਜ ਕਿਲੋ ਹੋਊਗਾ। ਸੂਆ ਦੂਜਾ ਦੋਸਤੋ ਸੋਹਣੀ ਹੈ। ਕੱਦ ਕਾਠ ਦੋਸਤੋ ਗਾਂ ਦਾ ਚੈੱਕ ਕਰ ਸਕਦੇ ਹੋ ਤੁਸੀਂ। ਚਵਾਈ ਵੀਰ ਕਰਤੀ ਇਹਨਾਂ ਦੀ?
ਹਾਂਜੀ ਹਾਂਜੀ।
ਚਵਾਈ ਦੋਸਤੋ ਹੋ ਗਈ ਆ। ਕੋਈ ਵੀਡੀਓ ਬਣਾਉਂਦਾ ਟਾਈਮ ਗਿਆਰਾਂ ਕੁ ਵਜੇ ਦਾ ਹੋਊਗਾ ਸਵੇਰ ਦਾ।
ਬਾਕੀ ਸੀਲ ਠੰਡੀਆਂ ਹੋਣਗੀਆਂ, ਕੋਈ ਗੱਲ ਨਹੀਂ ਹੋਈ, ਜਿੱਦਾਂ ਮਰਜ਼ੀ ਕੋਈ ਪਵੇ।
ਠੀਕ ਹੈ ਜੀ। ਲਓ ਜੀ ਦੋਸਤੋ, ਪੂਰੀ ਸੀਲ ਲੱਗ ਗਿਆ ਜੀ, ਕਰੋ ਚੈੱਕ ਜੀ।
ਥਣ ਵਿਖਾ ਦਿਓ ਇੱਕ ਨਾ, ਗਾੜੀਆਂ ਵਿਖਾ ਦਿਓ।
ਲਓ ਜੀ, ਆ ਕਰੋ ਚੈੱਕ ਜੀ ਥਣਾਂ ਦੀ ਕੁਆਲਿਟੀ ਦੀ। ਚਵਾਈ ਚ ਵੀ ਵੀਰ ਵਧੀਆ ਇੱਕ ਨੰਬਰ ਤੇ।
ਚਵਾਈ ਵਧੀਆ ਜੀ, ਚਵਾਈ
ਲੈ ਜਾਓ ਜੀ। ਬਾਕੀ ਦੋਸਤੋ ਗਾਂ ਦੀ ਚਲੋ ਬਰੀਡ ਵੀ ਚੰਗੀ ਹੈ।
ਵੱਡੀ ਵੈੜ ਆ ਜੀ, ਗਾਂ ਵੀ ਰਕਮ ਦੀ ਆ।
ਹਾਂਜੀ ਹਾਂਜੀ, ਠੀਕ ਹੈ ਜੀ। ਸੱਜਰ ਨੇ ਕਿੰਨਾ ਕੁ ਚਵਾਇਆ, ਕੋਈ ਪਤਾ ਕੀਤਾ?
ਪੰਦਰਾਂ ਸੋਲਾਂ ਕਿਲੋ ਆਂਦੇ ਚੋਇਆ ਪਹਿਲਾਂ ਥੱਲਿਓਂ।
ਠੀਕ ਹੈ ਜੀ।
ਹਾਂਜੀ, ਹੈ ਕਿ ਦੂਜੇ ਸੂਏ ਨੂੰ ਗੱਭਣਿਆ।
ਥਣਾਂ ਦੀ ਕੁਆਲਿਟੀ ਬੈਕ ਸਾਈਡ ਤੋਂ ਚੈੱਕ ਕਰ ਲਓ। ਹੱਥੀਂ ਚਵਾਈ, ਮੁੱਠੀ ਵਾਲਾ ਥਣ ਦੋਸਤੋ ਬਹੁਤ ਵਧੀਆ ਜੀ। ਅੱਛਾ ਵੀਰ, ਕੋਈ ਭੂਰ ਛੱਟਾ ਕੋਈ ਥਣਾਂ ਦੀ ਬਾਅਦ ਘੱਟ ਜਾ?
ਚਵਾਈ ਵਧੀਆ ਵੀਰ, ਚਵਾਈ ਦੀ ਨਹੀਂ ਕੋਈ ਗੱਲ, ਪਹਿਲਾ ਸੂਆ ਵਾ, ਚਵਾਈ ਚੰਗੀ ਆ।
ਠੀਕ ਹੈ, ਠੀਕ ਹੈ ਜੀ, ਠੀਕ ਠੀਕ ਹੈ ਜੀ। ਤੇ ਮੁੱਲ ਕੀ ਕਰਨਾ?
ਮੁੱਲ ਤੁਸੀਂ ਦੱਸ ਦਿਓ, ਆ ਜਾਓ ਇੱਧਰ। ਅੱਛਾ,
ਹਾਂਜੀ, ਦੱਸੀਏ ਮੁੱਲ।
ਮੁੱਲ ਤੇ ਵੀਰ ਗਾਂ ਵੀ ਰਕਮ ਦੀ ਆ, ਗਾਂ ਪਚਵੰਜਾ ਸੱਠ ਹਜ਼ਾਰ ਦੀ ਆ।
ਹਾਂਜੀ
ਇਹ ਆ ਵੀ ਕੋਈ ਆਵੇ ਵੀਰ, ਭਾਵੇਂ ਕੋਈ ਤਸੱਲੀ ਕਰਕੇ ਲੈ ਜੇ, ਚੈੱਕ ਪਾਸ ਆ।
ਹਾਂਜੀ, ਠੀਕ ਹੈ ਜੀ।
ਮੁੱਲ ਕਰਦੇ ਆ ਜੀ ਚੌਵੀ ਹਜ਼ਾਰ ਰੁਪਈਆ, ਦੇ ਦਾਂਗੇ ਵੀਹ ਹਜ਼ਾਰ ਦੀ।
ਹਾਂਜੀ, ਵੀਹ ਹਜ਼ਾਰ ਤੋਂ ਕੋਈ ਸਕਮਾਂ।
ਹਾਂਜੀ, ਕੋਈ ਕੋਈ ਨਾ ਮਾਨ ਤਾਨ ਕਰਾਂਗੇ, ਕੋਈ ਵੀਰ ਭਰਾ ਫੋਨ ਲਾਵੇ।
ਠੀਕ ਹੈ ਜੀ,
ਗਾਂ ਵੀ ਰਕਮ ਦੀ ਵੱਡੀ ਵਹਿੜ ਆ।
ਠੀਕ ਹੈ ਜੀ।
ਹਾਂਜੀ,
ਲਓ ਦੋਸਤੋ, ਮੁੱਲ ਬਿਲਕੁਲ ਵੀਰ ਨੇ ਨਿੱਕਾ ਜਿਹਾ ਕੀਤਾ, ਚੌਵੀ ਹਜ਼ਾਰ ਡਿਮਾਂਡ ਰੱਖੀ ਤੇ ਵੀਹ ਹਜ਼ਾਰ ਦੇ ਵਿੱਚੋਂ ਮਾਨਤਾਨ ਹੋਊਗਾ। ਦੁੱਧ ਪੰਜ ਕਿਲੋ ਪੱਕਾ ਤਿਆਰ ਜੇ। ਤੀਜਾ ਮਹੀਨਾ ਜਾਣ ਡਿਆ, ਕਨਫਰਮ ਚੈੱਕ ਪਾਸ ਆ। ਸੂਆ ਦੂਜਾ ਦੋਸਤੋ ਸੂਣੀ ਹੈ। ਤੇ ਇਹਦੇ ਨਾਲ ਜਿਹੜੀ ਬੱਧੀ ਗਾਂ ਵੀਰ ਅਗਲੇ ਪਾਸੇ, ਉਹਦੀ ਡਿਟੇਲ ਦੱਸੀਏ।
ਉਹ ਜੀ ਉਹ ਵੀ ਦੂਜਾ ਸੂਆ ਹੀ ਆ ਵਹਿੜ।
ਅੱਛਾ ਜੀ,
ਹਾਂਜੀ,
ਅੱਛਾ, ਇਹਨੂੰ ਕਿੰਨਾ ਟਾਈਮ ਹੋ ਗਿਆ ਗੱਭਣ ਨੂੰ?
ਇਹਨੂੰ ਪੰਜ ਮਹੀਨੇ, ਪੰਜਵਾਂ ਜਾਣ ਡਿਆ।
ਕਨਫਰਮ ਹੈ ਵੀ ਜੀ?
ਹਾਂਜੀ, ਚੈੱਕ ਪਾਸ।
ਠੀਕ ਹੈ ਜੀ। ਦੁੱਧ ਕਿੰਨਾ ਹੋਣਾ?
ਦੁੱਧ ਦੇ ਥੱਲੇ ਤੁਸੀਂ ਦੋ ਢਾਈ ਕਿਲੋ ਲਾਓ।
ਅੱਛਾ ਜੀ, ਠੀਕ ਹੈ।
ਹਾਂ, ਦੁੱਧ ਦੋ ਤੋਂ ਢਾਈ ਕਿਲੋ ਦੁੱਧ ਇੰਨਾ ਕੀ ਆ ਦੋਵੇਂ ਟਾਈਮ।
ਮਿਲਦੀ ਦੋਵੇਂ ਟਾਈਮ ਹੀ? ਇਹ ਪਹਿਲੀ ਗਾਂ ਦੋਵੇਂ ਟਾਈਮ ਮਿਲਦੀ?
ਇਹ ਵੀ ਦੋਵੇਂ ਟਾਈਮ ਮਿਲਦੀ, ਉਹ ਵੀ ਦੋਵੇਂ ਟਾਈਮ ਮਿਲਦੀ।
ਠੀਕ ਹੈ ਜੀ, ਕੱਢੀਏ ਬਾਹਰ ਨੂੰ। ਸੂਆ ਦੋ ਤੋਂ ਦੋਵੇਂ ਪਹਿਲਾਂ ਪਹਿਲਾਂ ਸੂਈਆਂ, ਦੂਜੇ ਸੂਏ ਤੇ ਗੱਭਣੇ। ਇਹ ਪੰਜਾਂ ਮਹੀਨੇ ਦੀ ਗੱਭਣ, ਚੈੱਕ ਪਾਸ ਹੈ।
ਕਾਹਲੀ ਕਿਉਂ ਪੈਣੀ?
ਛੇਵਾਂ ਲੱਗਾ,
ਛੇਵਾਂ ਲੱਗਾ ਵਾ, ਛੇਵਾਂ।
ਛੇਵਾਂ ਮਹੀਨਾ ਲੱਗ ਗਿਆ ਜੀ ਨਾ?
ਹਾਂ,
ਠੀਕ ਹੈ, ਛੇਵਾਂ ਮਹੀਨਾ ਦੋਸਤੋ ਇਹਨੂੰ ਗਾਂ ਨੂੰ ਲੱਗ ਗਿਆ ਵਾ।
ਵਹਿੜ ਪਹਿਲਾਂ
ਲਿਓ ਜੀ।
ਬਾਕੀ ਘਰੋਂ ਲਈਆਂ ਸਾਂਭਣ ਸੁੰਭਣ ਵਾਲੀਆਂ ਵਾ।
ਹਾਂਜੀ ਹਾਂਜੀ ਹਾਂਜੀ। ਲਿੱਸਾਪਨ ਥੋੜਾ ਜਿਹਾ ਜ਼ਰੂਰ ਰੱਖਦੀ ਹੈ।
ਵਹਿੜ ਪੁੱਛੋ ਆ ਰਿਹਾ ਤੇ ਵਹਿੜ ਦੱਸੂਗੀ। ਢਿੱਲੀ ਵਹਿੜ ਆ ਕੁੜੀ ਹੋਈ, ਪੰਡਾ ਪਾਲਦੀ ਜਦੋਂ ਸੁਣਦੀ ਆ।
ਕੀ ਮੁੱਲ ਕਰਨਾ ਵੀਰ?
ਮੁੱਲ ਤੇ ਇਹਦਾ ਵੀ ਭਾਵੇਂ ਤੇਈ ਚੌਵੀ ਹਜ਼ਾਰ ਕਰੀ ਜਾਈਏ, ਦੇ ਦਾਂਗੇ ਅਠਾਰਾਂ ਹਜ਼ਾਰ ਦੀ।
ਹਾਂਜੀ, ਅਠਾਰਾਂ ਤੋਂ ਮਾਨਤਾਨ ਹੋ ਸਕਦਾ।
ਕੋਈ ਨੀ, ਕੋਈ ਵੀਰ ਭਰਾ ਫੋਨ ਲਾਵੇ, ਕਰ ਦਾਂਗੇ, ਕੋਈ ਨੀ।
ਠੀਕ ਹੈ ਜੀ।
ਹਾਂਜੀ,
ਲਓ ਦੋਸਤੋ, ਅਠਾਰਾਂ ਹਜ਼ਾਰ ਰੁਪਏ ਦੇ ਵਿੱਚ ਵੀਰ ਕਹਿੰਦਾ ਕੋਈ ਮਾਨਤਾਨ ਮੌਕੇ ਤੇ ਛੋਟ ਛੱਪਾ ਜਿਹੜਾ ਹਲਕਾ ਫੁਲਕਾ ਜ਼ਰੂਰ ਹੋਊਗਾ।
ਕੋਈ ਵੀਰ ਭਰਾ ਫੋਨ ਲਾਵੇ।
ਠੀਕ ਹੈ ਜੀ। ਪਸ਼ੂ ਦੋਸਤੋ ਦੋ ਗਾਏ, ਦੋਵੇਂ ਤੋਕੜ ਗੱਭਣ, ਚੈੱਕ ਪਾਸ ਕਨਫਰਮ ਹੈ।
ਹਾਂ,
ਤੇ ਦੁੱਧ ਦੋਸਤੋ ਇਹ ਗਾਂ ਥੱਲੇ ਹੈਗਾ ਜੇ ਢਾਈ ਤਿੰਨ ਕਿਲੋ, ਜਿਹੜੀ ਆਪਾਂ ਪਹਿਲੇ ਨੰਬਰ ਤੇ ਗਾਂ ਵਿਖਾਈ ਥੱਲੇ ਹੈਗਾ ਦੁੱਧ ਪੰਜ ਕਿਲੋ।
ਗੱਬੜੋ ਗਾਂ ਪੰਜ ਛੇਵਾਂ ਪੰਜਵਾਂ ਮਹੀਨਾ ਪੂਰਾ ਛੇਵਾਂ ਲੱਗ ਗਿਆ।
ਠੀਕ ਹੈ ਜੀ। ਇਹਨੂੰ ਦੋਸਤੋ ਗਾਂ ਨੂੰ ਛੇਵਾਂ ਮਹੀਨਾ ਲੱਗ ਗਿਆ। ਜੇ ਕੋਈ ਵੀਰ ਆਵੇ ਆਪਣੀ ਇੱਕ ਤਸੱਲੀ ਵੀ ਕਰ ਸਕਦਾ, ਚੈੱਕ ਪਾਸ ਕਰਵਾ ਕੇ।
ਭਾਵੇਂ ਡਾਕਟਰ ਲੈ ਆਵੇ ਕੋਈ ਆਪਣਾ, ਕੋਈ ਤਸੱਲੀ ਕਰਾ ਕੇ ਇੱਥੋਂ ਕਰੇ ਵੀਰ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ।
ਡਾਕਟਰ ਨਾਲ ਵੀ ਡਾਕਟਰ ਵੀ ਆਪਦਾ ਲੈ ਆਵੇ।
ਬਾਕੀ ਇਹਦੀ ਵੀਡੀਓ ਬਣਾਈ ਆ ਆਪਾਂ ਚੈੱਕ ਕਰਾਉਂਦਿਆਂ ਦੀ।
ਅੱਛਾ ਜੀ,
ਹਾਂਜੀ, ਇਹਦੀ ਨਹੀਂ ਬਣਾਈ, ਇਹ ਕੋਈ ਆਪਣੀ ਤਸੱਲੀ ਕਰ ਲੇ, ਭਾਵੇਂ ਕੋਈ ਆਪਣੇ ਘਰ ਜਾ ਕੇ ਇੱਕ ਅੱਧੇ ਦਿਨ 'ਚ ਚੈੱਕ ਕਰਾ ਲੇ।
ਠੀਕ ਹੈ ਜੀ, ਠੀਕ ਠੀਕ ਹੈ ਜੀ।
ਹਾਂਜੀ ਹਾਂਜੀ,
ਲਓ ਦੋਸਤੋ, ਐਡਰੈਸ ਇੱਕ ਵਾਰੀ ਵੀਰ ਦਾ ਫੇਰ ਬੋਲ ਦੇਣਾ, ਪਿੰਡ ਬਹਿਲਾ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਪ੍ਰਗਟ ਸਿੰਘ ਨਾਮ ਵੀਰ ਦਾ। ਫੋਨ ਨੰਬਰ ਵੀਰ ਇੱਕ ਵਾਰੀ ਫੇਰ ਬੋਲ ਦਿਓ।
ਸਤਾਸੀ ਦੋ ਅੱਸੀ ਤਿਹੱਤਰ ਪੰਜ ਸਤਾਨਵੇਂ।
ਠੀਕ ਹੈ ਜੀ, ਧੰਨਵਾਦ ਦੋਸਤੋ ਤੁਹਾਡਾ ਵੀਡੀਓ ਵੇਖਣ ਵਾਸਤੇ।